ਪਿਛਲੇ ਕੁਝ ਦਿਨਾਂ ਤੋਂ ਸਮਾਣਾ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੂੰ ਤਨਖਾਹ ਨਾ ਮਿਲਣ ਤੇ ਸਫਾਈ ਕਰਮਚਾਰੀ ਧਰਨੇ ਤੇ ਬੈਠੇ ਸਨ। ਅੱਜ ਉਹਨਾਂ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਅਤੇ ਇਓ ਬਲਜਿੰਦਰ ਸਿੰਘ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਫਾਈ ਕਰਮਚਾਰੀਆਂ ਵੱਲੋਂ ਵੱਡੇ ਸੰਘਰਸ਼ ਦੀ ਵੀ ਚੇਤਾਵਨੀ ਦਿੱਤੀ ਗਈ। ਤਨਖਾਹ ਨਾ ਮਿਲਣ ਕਰਕੇ ਇਹ ਜਿਹੜਾ ਜਿਹੜਾ ਸੰਘਰਸ਼ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈ। R B India T V news ਤੇ ਸ਼ਾਮ ਬਜਾਜ ਦੀ ਸਮਾਣੇ ਤੋਂ ਵਿਸ਼ੇਸ਼ ਖਬਰ।
टकराएगा, चूर चूर हो जाएगा। जो हमसे टकराएगा, चूर चूर हो जाएगा। ਟੁੱਕੀ ਟਿੱਕੀ ਚੱਕ ਦਿਆਂਗੇ। ਇਹ ਸਮਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸ਼ਵਨੀ ਪ੍ਰਧਾਨ ਮੁਰਦਾਬਾਦ।
ਅਜੇ ਜੀ, ਕੀ ਕਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ ਹੈ?
ਪੁਤਲਾ ਸਰ ਤਾਂ ਫੂਕਣਾ ਪੈ ਗਿਆ ਸਾਨੂੰ। ਜਿਹੜਾ ਸਾਡਾ ਮੁਲਾਜ਼ਮ ਤਬਕਾ ਜੀ ਸਮਾਣੇ ਦਾ, ਸਫਾਈ ਸੇਵਕ, ਉਹ ਅੱਜ ਭੁੱਖੇ ਮਰ ਰਹੇ ਆ ਜੀ। ਸਾਨੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ, ਸਿਬਲ ਸਾਡਾ ਖਰਾਬ ਹੋ ਗਿਆ। ਸਿਰਫ ਇਹਨਾਂ ਦੀ ਅਹ, ਖਿੱਚਾ ਧੂਈ ਕਰਕੇ ਜੀ ਸਾਡੇ ਸ- ਮੁਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਿਹਾ। ਤੇ ਅੱਜ ਤਾਂ ਅਸੀਂ ਪੁਤਲਾ ਫੂਕਿਆ ਜੀ। ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਤਨਖਾਹ ਨਾ ਪਈ, ਅਸੀਂ ਜਿਹੜੀ ਨਹਿਰ ਦਾ ਮੇਨ ਪੁਲ ਹੈ ਜੀ ਸਮਾਣੇ ਦਾ, ਉੱਥੇ ਬਹੁਤ ਵੱਡਾ ਜਾਮ ਲਾਉਣ ਚੱਲੇ ਆ। ਤੇ ਜੇ ਉਹਦੇ ਬਾਅਦ ਵੀ ਕੁਝ ਨਾ ਬਣਿਆ, ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ, ਜਿਹੜੀ ਸਾਡੀ ਪੰਜਾਬ ਦੀ ਯੂਨੀਅਨ ਹੈ, ਉਹ ਜਥੇਬੰਦੀ ਹੈ, ਅਸੀਂ ਉਹਨੂੰ ਕਾਲ ਕਰਾਂਗੇ ਜੀ। ਪੂਰਾ ਅਸੀਂ ਪੰਜਾਬ ਇੱਥੇ ਇਕੱਠਾ ਕਰਨ ਲੱਗੇ ਹਾਂ।
ਕਿੰਨਾ ਕੁ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਟਾਈਮ ਜੀ ਸਾਨੂੰ ਐਂ ਲਾ ਲਓ, ਸਾਡੀ ਸੱਤ ਤਰੀਕ ਨੂੰ ਅਸਲ ਤਾਂ ਤਨਖਾਹ ਪੈਂਦੀ ਹੈ, ਅੱਜ ਉੱਨੀ ਤਰੀਕ ਹੋ ਗਈ ਤੇ ਵੀਹ ਤਰੀਕ ਹੋ ਗਈ ਜੀ ਅੱਜ। ਤੇ ਸਮੱਸਿਆ ਸਮੱਸਿਆ ਹੀ ਸਾਨੂੰ ਤਾਂ ਸਾਨੂੰ ਤਾਂ
ਅੱਜ ਦਾ ਪ੍ਰੋਟੈਸਟ ਹੈ, ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ, ਅਗਲਾ ਕਦਮ ਕੀ ਹੈ?
ਅਗਲਾ ਕਦਮ ਸਾਡਾ ਇਹੀ ਹੋਊਗਾ ਜੀ, ਅਸੀਂ ਅਹ, ਆਪਣਾ ਸਾਰਾ ਅਹ, ਮੁਲਾਜ਼ਮ ਤਬਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਨਹਿਰ ਵਾਲਾ ਪੁਲ ਹੈ, ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ ਜੀ।
ਅੱਜ ਇੱਕ ਐਮਸੀ ਵੱਲੋਂ ਸਾਈਨ ਕਰਵਾਉਣ ਗਏ ਸੀ ਫਾਈਲ ਦੇ ਉੱਤੇ, ਕੀ ਜਵਾਬ ਆਇਆ ਜੀ?
ਉਹ ਜਵਾਬ ਇਹ ਆਇਆ ਜੀ, ਜਿਹੜੇ ਆਪਣੇ ਐਮਸੀ ਆਪਣਾ ਮੇਰਾ, ਅਹ, ਟਿੰਕਾ ਜੀ ਗਾਜੀਪੁਰੀਆ ਚੈੱਕ ਲੈ ਕੇ ਗਏ ਆ ਜੀ ਕੱਲ ਵੀ ਅਸ਼ਵਨੀ ਪ੍ਰਧਾਨ ਜੀ ਤੋਂ ਮੈਂ ਸਾਈਨ ਕਰਾ ਦਿੰਦਾ ਜੀ, ਤੇ ਉਹਦੇ ਬਾਅਦ ਜੀ ਉਹ ਸਾਫ਼ ਜਵਾਬ ਦੇ ਗਏ ਵੀ ਮੈਂ ਸਾਈਨ ਨਹੀਂ ਕਰਦਾ ਜੀ।
ਚੱਲ ਰਿਹਾ ਪਿਛਲੇ ਚਾਰ ਦਿਨ ਤੋਂ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੋਇਆ ਪਿਆ ਹੈ। ਗਰਮੀ ਦਾ ਮਾਹੌਲ ਹੈ, ਬਿਮਾਰੀ ਜਿਹੜਾ ਫੈਲਣ ਦਾ ਖਤਰਾ ਹੈ। ਚਲੋ ਇਹਨਾਂ ਦਾ ਜਿਹੜਾ ਸਰਕਾਰ ਨਾਲ ਜੋ ਪ੍ਰਧਾਨ ਜੀ ਦਾ ਸਾਡਾ ਕੋਈ ਸਿਸਟਮ ਚੱਲ ਰਿਹਾ, ਲੋਨ ਤਿਆਰ ਤਿਆਰੀ ਹੋ ਰਹੀਆਂ ਨੇ, ਉਹਦੇ ਵਿੱਚ ਪ੍ਰਧਾਨ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੇ ਮੁਲਾਜ਼ਮ ਨੇ, ਇਹ ਜਿਹੜੇ ਮੁਲਾਜ਼ਮ ਨੇ ਸਰਕਾਰੀ ਨੌਕਰੀ ਕਰਦੇ ਨੇ, ਇਹਨੇ ਕਿਸੇ ਸਕੂਲ ਦੀ ਫੀਸ ਭਰਨੀ ਹੈ, ਕਿਸੇ ਨੇ ਕਿਸ਼ਤ ਕੱਟਣੀ ਹੈ, ਕਿਸੇ ਰਾਸ਼ਨ ਲੈਣਾ ਹੈ, ਸਭ ਦੇ ਪੈਸੇ ਦੇਣੇ ਹੁੰਦੇ ਨੇ। ਇਹ ਸਾਰੇ ਵਿਚਾਰੇ ਕਈ ਮੁਲਾਜ਼ਮ ਐਸੇ ਜਿਹੜੇ ਸਾਰੇ ਤਨਖਾਹਾਂ ਦੇ ਉੱਪਰ ਡਿਪੈਂਡ ਕਰਦੇ ਨੇ ਇਹ। ਤੇ ਮੈਂ ਵੀ ਗਿਆ ਸੀ ਪ੍ਰਧਾਨ ਜੀ ਨੂੰ ਸਾਈਨ ਕਰਾਉਣ ਵਾਸਤੇ, ਕੋਈ ਉਹਦੀ ਮਜਬੂਰੀ ਹੋਣੀ, ਇਹ ਸਾਈਨ ਨਹੀਂ ਕੀਤੇ ਹੋਏ। ਤੇ ਅਕਾਊਂਟੈਂਟ ਸਾਹਿਬ ਤੇ ਈਓ ਸਾਹਿਬ ਨੇ ਵੀ ਜ਼ੋਰ ਲਿਆ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ। ਤਾਂ ਅਸੀਂ ਬੇਨਤੀ ਕਰਦਾ ਪ੍ਰਧਾਨ ਜੀ ਨੂੰ ਵੀ ਉਹ ਸਾਈਨ ਕਰਕੇ ਜਲਦੀ ਹੜਤਾਲ ਖੁਲਾਉਣ ਦੀ ਕੋਸ਼ਿਸ਼ ਕਿਰਪਾ ਕਰਨ।
ਜਿਵੇਂ ਹੁਣ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਕਿ ਵੀ ਪ੍ਰਧਾਨ ਉਹਨੂੰ ਬਣਾਇਆ ਜਾਵੇ ਜਾਂ ਉਹਨੂੰ ਬਣਾਇਆ ਜਾਵੇ, ਕਿਸੇ ਨੂੰ ਬਣਾਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹ ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕਣ ਦਾ ਕੀ ਕਾਰਨ ਹੈ, ਕੀ ਕਹਿਣਾ ਉਹਦੇ?
ਇਹ ਇਹਨਾਂ ਦਾ ਜੀ ਅਫਸਰੀ ਚ ਰੋਲਾ ਸਰਕਾਰਾਂ ਦਾ, ਕਾਂਗਰਸ ਦਾ, ਅਕਾਲੀ ਦਾ, ਆਮ ਆਦਮੀ ਦਾ, ਠੀਕ ਹੈ ਨਾ? ਲੜਾਈ ਅਫਸਰੀ ਦੀ ਹੈ, ਗਰੀਬਾਂ ਦਾ ਉਹ ਕਰ ਰਹੇ, ਗਰਦਨ ਤੋੜ ਰਹੇ। ਗਰੀਬਾਂ ਨੂੰ ਤਾਂ ਇਹ ਕਹਿੰਦੇ ਆ ਬਾਲਮੀਕੀਏ ਤੋਂ ਪੜਨ ਨਾ, ਬਾਲਮੀਕੀ ਤੋਂ ਅਨਪੜ੍ਹ ਰਹਿ ਜਾਣ ਨਾ ਇਹਨਾਂ ਦੇ ਬੱਚੇ ਨੌਕਰੀ ਲੱਗਣ, ਵੀ ਸਾਡੇ ਸਾਡੇ ਲੱਗਣ, ਅਸੀਂ ਅਸੀਂ ਪੱਕੇ ਰਹੀਏ, ਅਸੀਂ ਅਸੀਂ ਨੌਕਰੀਆਂ ਲੱਗੀਏ। ਇਹ ਤਾਂ ਇਹ ਚਾਹੁੰਦੇ ਆ ਗਰੀਬ ਜਨਤਾ ਨਾ ਉੱਪਰ ਆਵੇ ਛੋਟੀ, ਇਹ ਭਾਲਦੇ ਆ ਵੀ ਇਹ ਝਾੜੂਆਂ ਮਾਰਦੇ ਹੀ ਰਹਿ ਜਾਣ ਬਸ।
ਅੱਜ ਦੇ ਜਿਹੜਾ ਅੱਜ ਦਾ ਪੁਤਲਾ ਫੂਕਿਆ ਗਿਆ ਹੈ, ਇਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੋਏਗਾ ਜੇ ਤਨਖਾਹ ਨਾ ਮਿਲੀ?
ਅਗਲਾ ਤੋਂ ਜੀ ਮੈਂ ਕਹਿੰਦੀ ਆ ਭਾਖੜਾ ਚ ਗਿਰ ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ, ਬਸ ਪੁਲ ਤੇ ਬੈਠਾਂਗੇ, ਭਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆਪ ਆ ਕੇ ਅਸਮਨੀ ਦੇ ਨਾਮ ਚਿੱਠੀ ਲਿਖ ਕੇ, ਠੀਕ ਹੈ ਨਾ? ਹੋਰ ਤਾਂ ਕੋਈ ਚਾਰਾ ਹੀ ਨਹੀਂ ਹੈਗਾ। ਭਾਖੜਾ 'ਚ ਜਾ ਕੇ ਧਰਨਾ ਧਰਾਂਗੇ, ਸੜਕ ਰੋਕਾਂਗੇ ਸਾਰੀਆਂ ਹਨ, ਜਾਵੇ ਬੱਸ ਪਟਿਆਲੇ ਨੂੰ ਕਿੱਥੇ ਨੂੰ ਜਾਂਦੀ ਹੈ।
ਸ਼ੈਲ ਜੀ, ਕੀ ਕਹੋਗੇ, ਕਿਉਂ ਪੁਤਲਾ ਫੂਕਿਆ ਜਾ ਰਿਹਾ?
ਇਹ ਦੇਖੋ ਜੀ, ਬ- ਕੌਂਸਲਰਾਂ ਦਾ ਆਪਸੀ ਮਸਲਾ ਸੀ, ਜਿਹੜੀ ਜਿਨ੍ਹਾਂ ਦੀ ਭੇਟ ਸਾਡੇ ਮੁਲਾਜ਼ਮ ਚੜ ਰਹੇ ਹੈ।
ਚੜ ਰਹੇ ਹੈ।
ਹੈ ਦੋ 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 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲੀ, ਦੁੱਧ ਦੇ ਪੈਸੇ ਇਹਨਾਂ ਨੇ ਦੇਣੇ, ਰਾਸ਼ਨ ਦੇ, ਅੱਗੋਂ ਬੱਚਿਆਂ ਦੀ ਐਡਮਿਸ਼ਨ ਆ ਗਈਆਂ। ਇਹੋ ਜਿਹੇ ਪ੍ਰਧਾਨ ਦਾ ਹੀ ਕਰਨਾ ਜਿਹੜਾ ਆਪਣੇ ਮੁਲਾਜ਼ਮਾਂ ਨਾਲ ਹੀ ਖੁੱਦੇ ਕੱਢਣ ਲੱਗਿਆ ਹੋਇਆ। ਤਾਂ ਅਸੀਂ ਤਾਂ ਇਹੀ ਕਹਾਂਗੇ ਵੀ ਇਹਨਾਂ ਦੀ ਤਨਖਾਹ ਜਲਦੀ ਤੋਂ ਜਲਦੀ ਪਾਈ ਜਾਵੇ, ਇਹਨਾਂ ਨਾਲ ਨਾ ਧੱਕਾ ਕੀਤਾ ਜਾਵੇ। ਕਿਸੇ ਦੀ ਰੰਜਿਸ਼ ਹੈ ਕਿਸੇ ਨਾਲ, ਉਹ ਉਹ ਜਾਣਦੇ ਨੇ ਐਮਸੀਆਂ ਦਾ ਕੀ ਮਸਲਾ। ਸਾਨੂੰ ਤਾਂ ਸਾਰੇ ਮੁਲਾਜ਼ਮਾਂ ਨੂੰ ਸਾਡੀ ਤਨਖਾਹ ਪਾਈ ਜਾਵੇ।
ਇਹਨਾਂ ਦੇ ਰੋ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜੇ ਇਸ ਤੋਂ ਬਾਅਦ ਕੋਈ ਮਸਲਾ ਤਨਖਾਹਾਂ ਮੁਲਾਜ਼ਮਾਂ ਦੀਆਂ ਨਾ ਮਿਲੀਆਂ ਤਾਂ ਕੀ ਪ੍ਰੋਸੈਸ ਕੀਤਾ ਜਾਏਗਾ?
ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ, ਕਿਉਂਕਿ ਅਸੀਂ ਅਸ਼ਵਨੀ ਪ੍ਰਧਾਨ ਕੋਲ ਮੈਂ ਖੁਦ ਗਿਆ ਸੀ। ਮੈਂ ਕਿਹਾ ਪ੍ਰਧਾਨ ਜੀ, ਤੁਸੀਂ ਸਾਈਨ ਕਰੋ ਵੀ ਸਾਡੇ ਸਾਡਾ ਕਸੂਰ ਕੀ ਹੈ, ਸਾਡੇ ਮੁਲਾਜ਼ਮਾਂ ਦਾ ਕੀ ਕਸੂਰ ਹੈ, ਕਿਉਂ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਤੇ ਕਿਉਂ ਤੁਸੀਂ ਸਾਈਨ ਨਹੀਂ ਕਰ ਸਕਦੇ? ਜਦ ਤੁਹਾਡੇ ਕੋਲ ਇੱਕ ਅਥਾਰਟੀ, ਇੱਕ ਉਹ ਹੈ, ਤਾਂ ਤੁਸੀਂ ਸਾਡੇ ਨਾਲ ਖੜੋ। ਜੇ ਤੁਹਾਡੇ ਨਾਲ ਕੋਈ ਧੱਕਾ ਜਾਂ ਕੋਈ ਹੋਰ ਹੈ, ਤੁਹਾਡੀ ਆਪਣੀ ਪ੍ਰੋਬਲਮ ਹੈ। ਸਾਡੇ ਅ, ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਉਹ ਚੀਜ਼ ਅਸੀਂ ਨਾ ਬਰਦਾਸ਼ਤ ਕਰਨੀ ਹੈ ਤੇ ਨਾ ਹੋਵੇਗੀ। ਅਸੀਂ ਡਟ ਕੇ ਅ, ਇਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੁਤਲਾ ਸਾੜਿਆ, ਕੱਲ੍ਹ ਨੂੰ ਅਸੀਂ ਨਹਿਰ ਤੇ ਆ ਕੇ ਧਰਨਾ ਲਾਵਾਂਗੇ।
ਧੰਨਵਾਦ।